ਬਹੁਤ ਹੀ ਕੰਮ ਆਉਣ ਵਾਲ਼ੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਆਪਣੇ ਖੂਨ ਨੂੰ ਸਾਫ਼ ਕਰਨਾ ਚਾਹੁੰਦੇ ਹੋ ਤਾਂ ਇਹਨਾਂ 6 ਚੀਜ਼ਾਂ ਦਾ ਸੇਵਨ ਜ਼ਰੂਰ ਕਰੋ। ਪਹਿਲਾ ਲਸਣ, ਪਿਆਜ਼, ਅਦਰਕ, ਦੂਸਰਾ ਸ਼ਿਮਲਾ ਮਿਰਚ, ਤੀਸਰਾ ਗੁਨਗੁਨਾ ਪਾਣੀ, ਚੌਥਾ ਸੌਂਫ, ਪੰਜਵਾਂ ਹਲਦੀ, ਛੇਵਾਂ ਖੀਰਾ। ਇਹ ਸਾਰੀਆਂ ਚੀਜ਼ਾਂ ਤੁਹਾਡੇ ਖੂਨ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਨ ਵਿੱਚ ਮਦਦ ਕਰਦੀਆਂ ਹਨ। ਨੰਬਰ 2, ਜੇਕਰ ਤੁਸੀਂ ਕਿਸੇ ਨੂੰ ਵੀ ਤੁਲਸੀ ਦਾ ਪੌਦਾ ਦਾਨ ਵਿੱਚ ਜਾਂ ਫਿਰ ਉਂਝ ਦੇਣਾ ਚਾਹੁੰਦੇ ਹੋ ਤਾਂ ਕਦੇ ਵੀ ਐਤਵਾਰ ਜਾਂ ਫਿਰ ਇਕਾਦਸ਼ੀ ਵਾਲੇ ਦਿਨ ਕਿਸੇ ਨੂੰ ਵੀ ਨਾ ਦੇਵੋ। ਇਸ ਨਾਲ ਤੁਹਾਡਾ ਬਹੁਤ ਨੁਕਸਾਨ ਹੋ ਸਕਦਾ ਹੈ। ਨੰਬਰ 3, ਜੇਕਰ ਤੁਸੀਂ ਆਪਣੇ ਘਰ ਵਿੱਚ ਲੱਗਿਆ ਤੁਲਸੀ ਦਾ ਪੌਦਾ ਐਤਵਾਰ ਅਤੇ ਇਕਾਦਸ਼ੀ ਵਾਲੇ ਦਿਨਾਂ ਨੂੰ ਛੱਡ ਕੇ ਦਿੰਦੇ ਹੋ ਤਾਂ ਇਸ ਨਾਲ ਤੁਹਾਨੂੰ ਅਨੇਕਾਂ ਹੀ ਲਾਭ ਮਿਲਦੇ ਨੇ। ਘਰ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ, ਆਮਦਨ ਵਿੱਚ ਵਾਧਾ ਹੁੰਦਾ ਹੈ ਤੇ ਨਾਲ ਹੀ ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ ਹੈ। ਚੌਥਾ, ਘਰ ਵਿੱਚ ਬਰਕਤ ਆਉਂਦੀ ਹੈ। ਨੰਬਰ 4, ਜਦੋਂ ਵੀ ਤੁਸੀਂ ਪਰਸ ਨੂੰ ਆਪਣੀ ਜੇਬ ਵਿੱਚ ਪਾਉਂਦੇ ਹੋ ਤਾਂ ਹਮੇਸ਼ਾ ਸੱਜੀ ਜੇਬ ਵਿੱਚ ਹੀ ਪਾਓ, ਇਸ ਨੂੰ ਕਦੇ ਵੀ ਪਿਛਲੀ ਜੇਬ ਵਿੱਚ ਨਾ ਪਾਓ। ਇਸ ਤਰ੍ਹਾਂ ਕਰਨਾ ਧਨ ਵਿੱਚ ਕਮੀ ਆਉਣ ਲੱਗ ਜਾਂਦੀ ਹੈ। ਨੰਬਰ 5, ਜੇਕਰ ਤੁਸੀਂ ਆਪਣੇ ਸਰੀਰ ਉੱਪਰ ਆਏ ਸਾਰੇ ਕਸ਼ਟਾਂ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਨਾਰੀਅਲ ਦਾ ਬੂਰਾ ਲੈ ਕੇ ਉਸ ਵਿੱਚ ਸ਼ੱਕਰ ਅਤੇ ਆਟਾ ਮਿਕਸ ਕਰ ਲਓ। ਫਿਰ ਇਸ ਨੂੰ ਰੋਜ਼ਾਨਾ ਕੀੜੀਆਂ ਦੀ ਭੌਂ ਉੱਪਰ ਪਾ ਕੇ ਆਓ। ਇਸ ਨਾਲ ਸਾਰੇ ਕਸ਼ਟ ਦੂਰ ਹੋ ਜਾਣਗੇ। ਨੰਬਰ 6, ਜੇਕਰ ਤੁਹਾਡਾ ਬੱਚਾ ਪੜ੍ਹਾਈ ਵਿੱਚ ਘੱਟ ਰੁਚੀ ਰੱਖਦਾ ਹੈ ਤਾਂ ਇੱਕ ਸਟੀਲ ਦਾ ਨਵਾਂ ਗਲਾਸ ਲਓ, ਉਸ ਵਿੱਚ ਪਾਣੀ ਭਰ ਕੇ ਬੱਚੇ ਦੇ ਕੋਲ ਰੱਖ ਦਿਓ ਤੇ ਉਸ ਨੂੰ ਰੋਜ਼ਾਨਾ ਅਗਲੇ ਦਿਨ ਪੌਦੇ ਵਿੱਚ ਪਾ ਦਿਓ। ਇਸ ਤਰ੍ਹਾਂ ਲਗਾਤਾਰ ਓਨਾ ਸਮਾਂ ਕਰੋ ਜਦੋਂ ਤੱਕ ਬੱਚੇ ਦੇ ਪੇਪਰ ਨਾ ਹੋ ਜਾਣ। ਗਲਾਸ ਨੂੰ ਢੱਕਣ ਨਾਲ ਨਹੀਂ ਢੱਕਣਾ ਤੇ ਗਲਾਸ ਲੱਗਿਆ ਹੋਇਆ ਨਹੀਂ ਹੋਣਾ ਚਾਹੀਦਾ। ਨੰਬਰ 7, ਜੇਕਰ ਅਸੀਂ ਚੀਨੀ ਵਾਲੇ ਡੱਬੇ ਦੇ ਆਸ-ਪਾਸ ਰੂੰ ਨੂੰ ਸਿਰਕੇ ਨਾਲ ਗਿੱਲੀ ਕਰਕੇ ਫੇਰ ਦਈਏ ਤਾਂ ਇਸ ਤਰ੍ਹਾਂ ਕਰਨਾ ਸਾਡੇ ਚੀਨੀ ਵਾਲੇ ਡੱਬੇ ਵਿੱਚ ਕਦੇ ਵੀ ਕੀੜੀਆਂ ਨਹੀਂ ਪੈਣਗੀਆਂ। ਇਹ ਨੁਕਤਾ ਜ਼ਰੂਰ ਅਪਣਾ ਕੇ ਦੇਖੋ, ਬਹੁਤ ਹੀ ਕੰਮ ਆਵੇਗਾ। ਨੰਬਰ 8, ਜੇਕਰ ਤੁਸੀਂ ਚਾਹ ਪੱਤੀ ਦਾ ਪਤਾ ਕਰਨਾ ਚਾਹੁੰਦੇ ਹੋ ਕਿ ਉਹ ਅਸਲੀ ਹੈ ਜਾਂ ਫਿਰ ਨਕਲੀ, ਤਾਂ ਥੋੜ੍ਹੀ ਜਿਹੀ ਚਾਹ ਪੱਤੀ ਆਪਣੇ ਹੱਥ ਉੱਪਰ ਪਾ ਕੇ ਉਸ ਉੱਪਰ ਹਲਕਾ ਜਿਹਾ ਪਾਣੀ ਪਾ ਲਓ। ਇਸ ਤਰ੍ਹਾਂ ਕਰਨਾ ਉਸ ਨੂੰ ਆਪਣੇ ਹੱਥ ਉੱਪਰ ਮਸਲ ਲਓ। ਜੇਕਰ ਉਸ ਦਾ ਰੰਗ ਲਾਲ ਹੋ ਜਾਵੇ ਤਾਂ ਤੁਹਾਡੇ ਹੱਥਾਂ ਨੂੰ ਲੱਗ ਗਿਆ ਤਾਂ ਉਹ ਨਕਲੀ ਹੈ, ਨਹੀਂ ਤਾਂ ਉਹ ਅਸਲੀ। ਨੰਬਰ 9, ਕਈ ਵਾਰ ਸਾਡੇ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਧਾਗੇ ਨੂੰ ਵਾਰ-ਵਾਰ ਤੋੜ ਦਿੰਦੀ ਹੈ। ਜੇਕਰ ਤੁਸੀਂ ਇਸ ਤੋਂ ਬਚਣਾ ਚਾਹੁੰਦੇ ਹੋ ਤਾਂ ਮਸ਼ੀਨ ਦੇ ਉੱਪਰ ਜਿਸ ਜਗ੍ਹਾ ਤੇ ਅਸੀਂ ਧਾਗਾ ਪਾਉਂਦੇ ਹਾਂ, ਜਿਸ ਨੂੰ ਘੋੜਾ ਬੋਲਿਆ ਜਾਂਦਾ ਹੈ, ਉਸ ਵਿੱਚ ਕੋਈ ਪਤਲਾ ਜਿਹਾ ਪੇਚਕਸ ਫਸਾ ਕੇ ਉਸ ਨੂੰ ਚਾਰੇ ਪਾਸੇ ਨੂੰ ਘੁਮਾ ਦਿਓ। ਇਸ ਤਰ੍ਹਾਂ ਕਰਨਾ ਤੁਹਾਡੀ ਮਸ਼ੀਨ ਧਾਗਾ ਨਹੀਂ ਤੋੜੇਗੀ। ਨੰਬਰ 10, ਜੇਕਰ ਤੁਹਾਡੇ ਕੋਲ ਟਮਾਟਰ ਨੂੰ ਪੀਸਣ ਲਈ ਗ੍ਰਾਈਂਡਰ ਨਹੀਂ ਹੈ ਤਾਂ ਤੁਸੀਂ ਉਸ ਨੂੰ ਚਾਹ ਪੌਣੀ ਨਾਲ ਵੀ ਪੀਸ ਕੇ ਪਾ ਸਕਦੇ ਹੋ। ਜਦੋਂ ਤੁਸੀਂ ਸਬਜ਼ੀ ਨੂੰ ਤੜਕਾ ਲਗਾਉਂਦੇ ਹੋ ਤਾਂ ਉਸ ਦੇ ਉੱਪਰ ਚਾਹ ਪੌਣੀ ਰੱਖ ਕੇ ਇੱਕ ਟਮਾਟਰ ਰੱਖ ਕੇ ਉੱਪਰ ਦੀ ਚੰਗੀ ਤਰ੍ਹਾਂ ਨਾਲ ਪ੍ਰੈਸ ਕਰ ਦੇਵੋ। ਇਸ ਦੀ ਮਦਦ ਨਾਲ ਉਹ ਪੀਸ ਕੇ ਤੁਹਾਡੀ ਸਬਜ਼ੀ ਵਿੱਚ ਚਲਾ ਜਾਵੇਗਾ। ਨੰਬਰ 11, ਜਿਹੜੀਆਂ ਔਰਤਾਂ ਦੀ ਕਮਰ ਵਿੱਚ ਅਕਸਰ ਦਰਦ ਰਹਿਣ ਦੀ ਸਮੱਸਿਆ ਹੋਵੇ, ਉਹਨਾਂ ਨੂੰ ਰੋਜ਼ਾਨਾ ਰਾਤ ਨੂੰ ਮੇਥੀ ਦਾਣਾ ਭਿਉਂ ਕੇ ਰੱਖ ਦੇਣਾ ਚਾਹੀਦਾ ਤੇ ਸਵੇਰ ਦੇ ਸਮੇਂ ਖਾ ਲਓ। ਇਸ ਦੀ ਮਦਦ ਨਾਲ ਤੁਹਾਡੀ ਕਮਰ ਵਿੱਚ ਹੋ ਰਿਹਾ ਦਰਦ ਤੋਂ ਤੁਹਾਨੂੰ ਤੁਰੰਤ ਆਰਾਮ ਮਿਲੇਗਾ। ਨੰਬਰ 12, ਜੇਕਰ ਤੁਸੀਂ ਸਬਜ਼ੀਆਂ ਦਾ ਜੂਸ, ਨਾਰੀਅਲ ਪਾਣੀ ਜਾਂ ਫਿਰ ਸਿੰਪਲ ਪਾਣੀ ਦਾ ਸੇਵਨ ਜ਼ਿਆਦਾ ਤੋਂ ਜ਼ਿਆਦਾ ਕਰੋਗੇ ਤਾਂ ਇਸ ਨਾਲ ਤੁਹਾਡੇ ਸਰੀਰ ਦੀ ਚੰਗੇ ਤਰੀਕੇ ਨਾਲ ਸਫਾਈ ਹੋ ਜਾਵੇਗੀ। ਨੰਬਰ 13, ਜਿਹੜੀਆਂ ਔਰਤਾਂ ਦੇ ਸੀਨੇ ਵਿੱਚ ਜ਼ਿਆਦਾ ਜਲਨ ਹੋਣ ਦੀ ਸਮੱਸਿਆ ਹੋਵੇ, ਉਹਨਾਂ ਨੂੰ ਰੋਜ਼ਾਨਾ ਸਵੇਰੇ ਖਾਲੀ ਪੇਟ ਆਮਲੇ ਦਾ ਪਾਊਡਰ ਵੱਡੇ ਗਲਾਸ ਗੁਨਗੁਨੇ ਪਾਣੀ ਵਿੱਚ ਪਾ ਕੇ ਪੀ ਲੈਣਾ ਚਾਹੀਦਾ। ਇਸ ਨਾਲ ਤੁਹਾਡੇ ਸੀਨੇ ਵਿੱਚ ਕਦੇ ਵੀ ਜਲਨ ਨਹੀਂ ਹੋਵੇਗੀ।
ਨੰਬਰ 14, ਜਦੋਂ ਵੀ ਤੁਸੀਂ ਘਰ ਵਿੱਚ ਕੋਈ ਵੀ ਤਲੀ ਹੋਈ ਚੀਜ਼ ਬਣਾਉਂਦੇ ਹੋ, ਜਿਵੇਂ ਕਿ ਪੂਰੀਆਂ ਜਾਂ ਫਿਰ ਪਕੌੜੇ, ਤਾਂ ਇਹਨਾਂ ਦੇ ਵਿੱਚ ਉਬਲਿਆ ਹੋਇਆ ਆਲੂ ਜ਼ਰੂਰ ਮਿਕਸ ਕਰ ਲਓ। ਇਸ ਦੀ ਮਦਦ ਨਾਲ ਤੁਹਾਡੇ ਪਕੌੜੇ ਬਹੁਤ ਹੀ ਸਵਾਦ ਬਣਨਗੇ, ਤੁਸੀਂ ਦੇਖ ਕੇ ਹੈਰਾਨ ਹੋਵੋਗੇ। ਨੰਬਰ 15, ਜਦੋਂ ਵੀ ਔਰਤਾਂ ਘਰ ਵਿੱਚ ਕੋਈ ਵੀ ਦਾਲ ਸਬਜ਼ੀ ਬਣਾਉਣ ਤਾਂ ਉਸਨੂੰ ਬਣਾਉਣ ਤੋਂ ਪਹਿਲਾਂ ਹਲਕਾ ਜਿਹਾ ਨਮਕ ਪਾ ਕੇ ਉਬਾਲ ਲਓ। ਇਸ ਤਰ੍ਹਾਂ ਕਰਨ ਤੁਹਾਡੇ ਸਰੀਰ ਅੰਦਰ ਕਦੇ ਵੀ ਤੇਜ਼ਾਬ ਨਹੀਂ ਬਣੇਗਾ, ਤੁਸੀਂ ਟੈਨਸ਼ਨ ਫਰੀ ਹੋ ਕੇ ਹਰ ਚੀਜ਼ ਖਾ ਸਕਦੇ ਹੋ। ਨੰਬਰ 16, ਜਿਹੜੀਆਂ ਔਰਤਾਂ ਦੇ ਸਿਰ ਵਿੱਚ ਅਕਸਰ ਖਾਜ ਹੀ ਹੁੰਦੀ ਰਹਿੰਦੀ ਹੈ, ਉਹਨਾਂ ਨੂੰ ਨਾਰੀਅਲ ਦੇ ਤੇਲ ਵਿੱਚ ਐਲੋਵੇਰਾ ਜੈਲ ਨੂੰ ਮਿਕਸ ਕਰਕੇ ਲਗਾ ਲੈਣਾ ਚਾਹੀਦਾ ਤੇ ਫਿਰ ਕੁਝ ਸਮੇਂ ਬਾਅਦ ਇਸ਼ਨਾਨ ਕਰ ਲਓ। ਇਸ ਦੀ ਮਦਦ ਨਾਲ ਤੁਹਾਡੇ ਸਿਰ ਵਿੱਚ ਕਦੇ ਵੀ ਖਾਜ ਨਹੀਂ ਹੋਵੇਗੀ। ਨੰਬਰ 17, ਜੇਕਰ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਪੈਦਲ ਤੁਰਦੇ ਹੋ ਤਾਂ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ। ਪਹਿਲਾ, ਤੁਹਾਡੀ ਕਮਰ ਵਿੱਚ ਕਦੇ ਵੀ ਦਰਦ ਨਹੀਂ ਹੋਵੇਗਾ। ਦੂਸਰਾ, ਬਲੱਡ ਪ੍ਰੈਸ਼ਰ ਨਹੀਂ ਵਧੇਗਾ। ਤੀਸਰਾ, ਮੋਟਾਪਾ ਨਹੀਂ ਵਧੇਗਾ। ਚੌਥਾ, ਸਰੀਰ ਵਿੱਚ ਕਦੇ ਵੀ ਦਰਦ ਨਹੀਂ ਹੋਵੇਗਾ। ਸਰੀਰ ਦੀ ਸਫਾਈ ਵੀ ਚੰਗੀ ਤਰ੍ਹਾਂ ਨਾਲ ਹੋ ਜਾਵੇਗੀ। ਨੰਬਰ 18, ਜੇਕਰ ਤੁਸੀਂ ਦਿਨ ਵਿੱਚ 8 ਤੋਂ 9 ਗਲਾਸ ਪਾਣੀ ਦੇ ਪੀਂਦੇ ਹੋ ਤਾਂ ਤੁਹਾਨੂੰ ਕਦੇ ਵੀ ਚੱਕਰ ਨਹੀਂ ਆਉਣਗੇ ਤੇ ਨਾਲ ਹੀ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਦੂਰ ਰਹਿ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਪਾਣੀ ਨਾ ਪੀਣ ਕਾਰਨ ਅਨੇਕਾਂ ਹੀ ਬਿਮਾਰੀਆਂ ਦੇ ਸ਼ਿਕਾਰ ਹੋ ਜਾਂਦੇ ਹਨ, ਜਿਸ ਕਾਰਨ ਉਹਨਾਂ ਨੂੰ ਕਈ ਵਾਰ ICU ਵਿੱਚ ਵੀ ਦਾਖਲ ਹੋਣਾ ਪੈਂਦਾ ਹੈ। ਨੰਬਰ 19, ਜੇਕਰ ਤੁਸੀਂ ਜੰਕ ਫੂਡ ਦੀ ਬਜਾਏ ਘਰ ਵਿੱਚ ਬਣਿਆ ਸਾਦਾ ਖਾਣਾ ਪੂਰੀ ਖੁਸ਼ੀ ਨਾਲ ਖਾਵੋ ਤਾਂ ਤੁਸੀਂ ਲੰਮੀ ਉਮਰ ਹੋਣ ਦੇ ਵੀ ਜਲਦੀ ਨਾਲ ਬੁੱਢੇ ਨਜ਼ਰ ਨਹੀਂ ਆਵੋਗੇ ਤੇ ਨਾਲ ਹੀ ਉਮਰ ਵੀ ਲੰਮੀ ਜੀ ਸਕੋਗੇ। ਨੰਬਰ 20, ਜਿਹੜੀਆਂ ਔਰਤਾਂ ਆਪਣੇ ਬੱਚਿਆਂ ਨੂੰ ਸੂਜੀ ਦੀ ਖੀਰ ਬਣਾ ਕੇ ਰੋਜ਼ਾਨਾ ਖਾਣ ਲਈ ਦਿੰਦੀਆਂ ਹਨ, ਉਹਨਾਂ ਦੇ ਬੱਚੇ ਦੀ ਗਰੋਥ ਬਹੁਤ ਹੀ ਵਧੀਆ ਹੁੰਦੀ ਹੈ ਤੇ ਨਾਲ ਹੀ ਉਹਨਾਂ ਦੀਆਂ ਹੱਡੀਆਂ ਵੀ ਮਜ਼ਬੂਤ ਬਣਦੀਆਂ ਹਨ। ਨੰਬਰ 21, ਕਈ ਵਾਰ ਸਾਡੀਆਂ ਉਂਗਲਾਂ ਵਿੱਚ ਬਹੁਤ ਦਰਦ ਹੋਣ ਲੱਗ ਜਾਂਦਾ ਹੈ, ਅਜਿਹੇ ਵਿੱਚ ਤੁਸੀਂ ਸਰ੍ਹੋਂ ਦਾ ਤੇਲ ਕੋਸਾ ਕਰਕੇ ਆਪਣੀਆਂ ਉਂਗਲਾਂ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰੋ, ਇਸ ਨਾਲ ਤੁਰੰਤ ਠੀਕ ਹੋ ਜਾਣਗੀਆਂ। ਨੰਬਰ 22, ਕਈ ਔਰਤਾਂ ਦੇ ਪੀਰੀਅਡ ਦੌਰਾਨ ਬਹੁਤ ਜ਼ਿਆਦਾ ਦਰਦ ਹੁੰਦਾ ਹੈ, ਅਜਿਹੇ ਵਿੱਚ ਤੁਸੀਂ ਡਾਰਕ ਚਾਕਲੇਟ ਖਾ ਲਓ, ਤੁਹਾਡੇ ਹੋ ਰਿਹਾ ਦਰਦ ਠੀਕ ਹੋ ਜਾਵੇਗਾ ਤੇ ਤੁਹਾਨੂੰ ਬਹੁਤ ਹੀ ਆਰਾਮ ਮਹਿਸੂਸ ਹੋਵੇਗਾ। ਨੰਬਰ 23, ਜੇਕਰ ਤੁਹਾਡੇ ਸੋਫੇ ਉੱਪਰ ਕਿਸੇ ਵੀ ਚੀਜ਼ ਦੇ ਦਾਗ ਪੈ ਗਏ ਹੋਣ ਤਾਂ ਤੁਸੀਂ ਉਸ ਉੱਪਰ ਹਲਕਾ ਜਿਹਾ ਬੇਕਿੰਗ ਸੋਡਾ ਪਾ ਦਿਓ ਤੇ ਹਲਕੀ ਜਿਹੀ ਸਰਫ, ਕੁਝ ਸਮੇਂ ਲਈ ਛੱਡ ਦਿਓ, ਫਿਰ ਕੱਪੜਾ ਗਿੱਲਾ ਕਰਕੇ ਉਸ ਜਗ੍ਹਾ ਤੇ ਫੇਰ ਦਿਓ, ਸਾਰੇ ਦਾਗ ਬਿਲਕੁਲ ਸਾਫ਼ ਹੋ ਜਾਣਗੇ, ਦੇਖ ਕੇ ਖੁਦ ਹੈਰਾਨ ਹੋਵੋਗੇ। ਨੰਬਰ 24, ਜੇਕਰ ਔਰਤਾਂ ਰਾਤ ਨੂੰ ਥੋੜ੍ਹਾ ਜਿਹਾ ਸੁੱਕਾ ਧਨੀਆ ਪਾਣੀ ਵਿੱਚ ਭਿਉਂ ਕੇ ਰੱਖ ਦੇਣ ਤੇ ਸਵੇਰ ਦੇ ਸਮੇਂ ਇਸ ਪਾਣੀ ਨੂੰ ਗਰਮ ਕਰਕੇ ਪੀ ਲੈਣ ਤਾਂ ਇਸ ਨਾਲ ਉਹਨਾਂ ਦੇ ਪੀਰੀਅਡ ਨਾਲ ਸੰਬੰਧਿਤ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ ਤੇ ਨਾਲ ਹੀ ਸਕਿਨ ਨੂੰ ਵੀ ਅਨੇਕਾਂ ਹੀ ਫਾਇਦੇ ਮਿਲਣਗੇ। ਨੰਬਰ 25, ਜੇਕਰ ਤੁਸੀਂ ਸਰਦੀਆਂ ਲਈ ਵਧੀਆ ਕਰੀਮ ਬਣਾਉਣਾ ਚਾਹੁੰਦੇ ਹੋ ਤਾਂ ਪਹਿਲਾਂ 4 ਚਮਚ ਐਲੋਵੇਰਾ ਜੈਲ ਲਓ, ਫਿਰ 1 ਚਮਚ ਗਲੀਸਰੀਨ ਤੇ 1 ਚਮਚ ਬਦਾਮ ਦਾ ਤੇਲ, ਇੱਕ ਵਿਟਾਮਿਨ ਈ ਕੈਪਸੂਲ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਓ। ਤੁਹਾਡਾ ਚਿਹਰਾ ਕਦੇ ਵੀ ਰੁੱਖਾ ਸੁੱਖਾ ਨਹੀਂ ਹੋਵੇਗਾ ਤੇ ਨਾਲ ਹੀ ਚਿਹਰੇ ਤੇ ਬਹੁਤ ਚਮਕ ਹੋਵੇਗੀ। ਨੰਬਰ 26, ਜਿਹੜੀਆਂ ਔਰਤਾਂ ਦੇ ਚਿਹਰੇ ਦਾ ਰੰਗ ਜ਼ਿਆਦਾ ਸਾਂਵਲਾ ਹੋਵੇ, ਉਹਨਾਂ ਨੂੰ ਰੋਜ਼ਾਨਾ ਚੌਲਾਂ ਵਾਲੇ ਪਾਣੀ ਨਾਲ ਆਪਣਾ ਮੂੰਹ ਧੋ ਲੈਣਾ ਚਾਹੀਦਾ ਹੈ। ਇਸ ਨਾਲ ਉਹਨਾਂ ਦੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਂਦੀ ਹੈ ਤੇ ਰੰਗ ਵੀ ਸਾਫ਼ ਹੋ ਜਾਂਦਾ ਹੈ। ਨੰਬਰ 27, ਜਿਹੜੀਆਂ ਔਰਤਾਂ ਮਸ਼ੀਨ ਨਾਲ ਕੱਪੜੇ ਸਿਲਾਈ ਕਰਨ ਤੋਂ ਪਹਿਲਾਂ ਉਸ ਨੂੰ ਚੰਗੀ ਤਰ੍ਹਾਂ ਨਾਲ ਤੇਲ ਦੇ ਕੇ ਧੁੱਪ ਵਿੱਚ ਰੱਖ ਦਿੰਦੀਆਂ ਨੇ, ਉਹਨਾਂ ਦੀ ਮਸ਼ੀਨ ਕਦੇ ਵੀ ਖਰਾਬ ਨਹੀਂ ਹੁੰਦੀ। ਤੇ ਤੇਲ ਦੇ ਨਾਲ ਹਲਕੀ ਜਿਹੀ ਵੈਸਲੀਨ ਵੀ ਜ਼ਰੂਰ ਲਗਾਓ, ਇਸ ਨਾਲ ਤੁਹਾਡੀ ਮਸ਼ੀਨ ਕਦੇ ਵੀ ਖਰਾਬ ਨਹੀਂ ਹੋਵੇਗੀ। ਨੰਬਰ 28, ਜਦੋਂ ਵੀ ਤੁਸੀਂ ਬਾਹਰੋਂ ਕੋਈ ਵੀ ਫਲ ਸਬਜ਼ੀ ਲੈ ਕੇ ਆਉਂਦੇ ਹੋ ਤਾਂ ਉਸਨੂੰ ਨਮਕ ਜਾਂ ਫਿਰ ਅਦਰਕ ਵਾਲੇ ਪਾਣੀ ਨਾਲ ਜ਼ਰੂਰ ਧੋ ਲਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਫਲਾਂ ਦੇ ਕੀਟਾਣੂ ਨਸ਼ਟ ਹੋ ਜਾਂਦੇ ਨੇ ਤੇ ਨਾਲ ਹੀ ਖਾਣ ਨਾਲ ਸਾਰੇ ਸਰੀਰ ਨੂੰ ਕੋਈ ਵੀ ਸਮੱਸਿਆ ਨਹੀਂ ਹੁੰਦੀ। ਨੰਬਰ 29, ਜੇਕਰ ਤੁਸੀਂ ਆਪਣਾ ਖੂਨ ਵਧਾਉਣਾ ਚਾਹੁੰਦੇ ਹੋ ਤਾਂ ਲੋਹੇ ਦੇ ਬਰਤਨ ਵਿੱਚ ਪਾਣੀ ਪਾ ਕੇ ਚੰਗੀ ਤਰ੍ਹਾਂ ਨਾਲ ਉਬਾਲ ਲਓ, ਫਿਰ ਇਸ ਪਾਣੀ ਨੂੰ ਠੰਡਾ ਕਰਕੇ ਰੋਜ਼ ਇਸ ਨੂੰ ਪੀਵੋ। ਇਸ ਨਾਲ ਤੁਹਾਡੇ ਅੰਦਰ ਖੂਨ ਦੀ ਕਮੀ ਪੂਰੀ ਹੋ ਜਾਵੇਗੀ, ਨਾਲ ਹੀ ਦੁਬਾਰਾ ਵੀ ਨਹੀਂ ਹੋਵੇਗੀ। ਨੰਬਰ 30, ਜਦੋਂ ਵੀ ਤੁਸੀਂ ਕੋਈ ਵੀ ਨਵਾਂ ਬਰਤਨ ਘਰ ਲੈ ਕੇ ਆਉਂਦੇ ਹੋ ਤਾਂ ਉਸ ਵਿੱਚ ਹਮੇਸ਼ਾ ਕਣਕ ਦੇ ਦਾਣੇ ਰੱਖ ਕੇ ਹੀ ਲੈ ਕੇ ਆਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਵਿੱਚ ਹਮੇਸ਼ਾ ਬਰਕਤ ਬਣੀ ਰਹੇਗੀ ਤੇ ਖੁਸ਼ਹਾਲੀ ਆਵੇਗੀ। ਨੰਬਰ 31, ਜੇਕਰ ਤੁਸੀਂ ਪਿੱਤਲ ਦੇ ਬਰਤਨਾਂ ਨੂੰ ਆਸਾਨੀ ਨਾਲ ਚਮਕਾਉਣਾ ਚਾਹੁੰਦੇ ਹੋ ਤਾਂ ਪਿੱਤਲ ਦੇ ਬਰਤਨਾਂ ਉੱਪਰ ਹਲਕਾ ਜਿਹਾ ਕੋਲਗੇਟ ਤੇ ਬੇਕਿੰਗ ਸੋਡਾ ਲਗਾ ਦਿਓ, ਫਿਰ ਸਪੰਜ ਦੀ ਮਦਦ ਨਾਲ ਰਗੜ ਦਿਓ। ਇਸ ਤਰ੍ਹਾਂ ਉਹ ਬਹੁਤ ਹੀ ਆਸਾਨੀ ਨਾਲ ਸਾਫ਼ ਹੋ ਜਾਣਗੇ ਤੇ ਨਾਲ ਹੀ ਚਮਕ ਜਾਣਗੇ। ਨੰਬਰ 32, ਜੇਕਰ ਤੁਸੀਂ ਖਾਣਾ ਖਾਣ ਤੋਂ ਬਾਅਦ ਇਹ ਤਿੰਨ ਮਸਾਲੇ ਚਬਾ ਲਓ ਤਾਂ ਤੁਹਾਡੇ ਪੇਟ ਵਿੱਚ ਕਦੇ ਵੀ ਗੈਸ ਨਹੀਂ ਬਣੇਗੀ ਤੇ ਨਾਲ ਹੀ ਪੇਟ ਫੁੱਲਣ ਦੀ ਸਮੱਸਿਆ ਵੀ ਨਹੀਂ ਹੋਵੇਗੀ: ਅਜਵਾਇਣ, ਜੀਰਾ ਤੇ ਸੌਂਫ। ਨੰਬਰ 33, ਜੇਕਰ ਤੁਸੀਂ ਆਪਣੇ ਸਰੀਰ ਵਿੱਚੋਂ ਵਿਟਾਮਿਨ ਬੀ ਦੀ ਕਮੀ ਨੂੰ ਪੂਰਾ ਕਰਨਾ ਚਾਹੁੰਦੇ ਹੋ ਤਾਂ ਬਦਾਮ ਅਤੇ ਨਟਸ ਦਾ ਸੇਵਨ ਜਿੰਨਾ ਹੋ ਸਕਦਾ ਹੈ ਜ਼ਰੂਰ ਕਰੋ। ਨੰਬਰ 34, ਜੇਕਰ ਤੁਸੀਂ ਲਗਾਤਾਰ ਇੱਕ ਮਹੀਨਾ ਬਾਜਰੇ ਦੀ ਰੋਟੀ ਖਾਂਦੇ ਹੋ ਤਾਂ ਤੁਹਾਡੇ ਸਰੀਰ ਨੂੰ ਅਨੇਕਾਂ ਹੀ ਲਾਭ ਮਿਲਣਗੇ। ਇਸ ਨਾਲ ਤੁਹਾਡੀ ਚਮੜੀ ਤੇ ਨਿਖਾਰ ਆਵੇਗਾ ਤੇ ਨਾਲ ਹੀ ਦਿਲ ਦੀਆਂ ਬਿਮਾਰੀਆਂ ਤੇ ਬਲੱਡ ਸ਼ੂਗਰ ਦੀ ਸਮੱਸਿਆ ਦੂਰ ਹੋਵੇਗੀ। ਨੰਬਰ 35, ਜੇਕਰ ਤੁਸੀਂ ਰੋਜ਼ਾਨਾ ਅਮਰੂਦ ਦੇ ਦੋ ਪੱਤਿਆਂ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਅਸਥਮਾ ਅਤੇ ਬਲੱਡ ਸ਼ੂਗਰ ਦੀ ਸਮੱਸਿਆ ਦੂਰ ਹੁੰਦੀ ਹੈ। ਇਸ ਨੂੰ ਆਯੁਰਵੈਦਿਕ ਵਿੱਚ ਬਹੁਤ ਹੀ ਗੁਣਾਂ ਨਾਲ ਭਰਪੂਰ ਮੰਨਿਆ ਜਾਂਦਾ ਹੈ, ਜੋ ਅਨੇਕਾਂ ਹੀ ਰੋਗਾਂ ਲਈ ਰਾਮਬਾਣ ਦਵਾਈ ਹੈ। ਨੰਬਰ 36, ਜੇਕਰ ਤੁਸੀਂ ਲਸਣ ਦੀਆਂ ਦੋ ਕਲੀਆਂ ਨੂੰ ਪੀਸ ਕੇ ਉਸ ਵਿੱਚ ਨਮਕ ਪਾ ਕੇ ਮਲਮਲ ਦੇ ਕੱਪੜੇ ਵਿੱਚ ਪਾ ਕੇ ਪੋਟਲੀ ਬਣਾ ਕੇ ਦਰਦ ਵਾਲੀ ਜਗ੍ਹਾ ਉੱਪਰ ਕੁਝ ਸਮਾਂ ਰੱਖ ਲਓ ਤਾਂ ਇਸ ਨਾਲ ਵੀ ਦਰਦ ਤੋਂ ਆਰਾਮ ਮਿਲੇਗਾ। ਨੰਬਰ 37, ਬੇਸਣ ਦੇ ਪੇੜੇ ਸਖਤ ਨਾ ਬਣਨ, ਇਸ ਦੇ ਲਈ ਬੇਸਣ ਗੁੰਨਣ ਦੇ ਸਮੇਂ ਉਸ ਵਿੱਚ ਥੋੜ੍ਹਾ ਜਿਹਾ ਮੋਇਨ ਪਾ ਕੇ ਦਹੀਂ ਨਾਲ ਬੇਸਣ ਨੂੰ ਗੁੰਨੋ। ਨੰਬਰ 38, ਜਿਹੜੀਆਂ ਔਰਤਾਂ ਆਟੇ ਵਿੱਚ ਹਲਕਾ ਨਮਕ ਪਾ ਕੇ ਰੋਟੀਆਂ ਬਣਾਉਂਦੀਆਂ ਹਨ, ਉਹਨਾਂ ਔਰਤਾਂ ਦੀ ਰੋਟੀ ਬਣਾਈ ਹੋਈ ਬਹੁਤ ਹੀ ਸਵਾਦ ਤੇ ਨਰਮ ਹੁੰਦੀ ਹੈ। ਨੰਬਰ 39, ਜੇਕਰ ਤੁਸੀਂ ਵਾਇਰਲ ਬੁਖਾਰ ਤੋਂ ਬਚਣਾ ਚਾਹੁੰਦੇ ਹੋ ਤਾਂ ਰੋਜ਼ਾਨਾ ਦੋ ਪੱਤੇ ਤੁਲਸੀ ਦੇ ਜ਼ਰੂਰ ਚਬਾ ਕੇ ਖਾਓ। ਇਸ ਨਾਲ ਤੁਹਾਨੂੰ ਕਦੇ ਵੀ ਵਾਇਰਲ ਬੁਖਾਰ ਨਹੀਂ ਹੋਵੇਗਾ ਤੇ ਨਾਲ ਹੀ ਤੁਹਾਡੀ ਇਮਿਊਨਿਟੀ ਵੀ ਮਜ਼ਬੂਤ ਹੋਵੇਗੀ। ਨੰਬਰ 40, ਜਿਹੜੇ ਘਰ ਵਿੱਚ ਰੋਜ਼ਾਨਾ ਲੜਾਈ ਝਗੜੇ ਰਹਿੰਦੇ ਹੋਣ, ਉਹਨਾਂ ਔਰਤਾਂ ਨੂੰ ਰੋਜ਼ਾਨਾ ਆਪਣੇ ਘਰ ਵਿੱਚ ਸ਼ਾਮ ਦੇ ਸਮੇਂ ਕਪੂਰ ਜ਼ਰੂਰ ਜਲਾਉਣਾ ਚਾਹੀਦਾ। ਇਸ ਨਾਲ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ, ਜਿਸ ਨਾਲ ਘਰ ਵਿੱਚ ਕਦੇ ਵੀ ਲੜਾਈ ਝਗੜੇ ਨਹੀਂ ਹੋਣਗੇ। ਨੰਬਰ 41, ਜਦੋਂ ਵੀ ਤੁਸੀਂ ਆਪਣੇ ਵਾਲਾਂ ਨੂੰ ਤੇਲ ਲਗਾਉਂਦੇ ਹੋ ਤਾਂ ਪੂਰੀਆਂ ਜੜ੍ਹਾਂ ਵਿੱਚ ਤੇਲ ਜ਼ਰੂਰ ਲਗਾਓ। ਇਸ ਤਰ੍ਹਾਂ ਕਰਨ ਨਾਲ ਵਾਲਾਂ ਦੀ ਮਜ਼ਬੂਤੀ ਵੱਧਦੀ ਹੈ ਤੇ ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧਣੀ ਸ਼ੁਰੂ ਹੋ ਜਾਂਦੀ ਹੈ। ਨੰਬਰ 42, ਜੇਕਰ ਤੁਸੀਂ ਤਵੇ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਸ ਉੱਪਰ ਸਿਰਕਾ ਤੇ ਨਿੰਬੂ ਨਿਚੋੜ ਕੇ ਉਸ ਉੱਪਰ ਬੇਕਿੰਗ ਸੋਡਾ ਪਾ ਕੇ ਸਪੰਜ ਨਾਲ ਰਗੜ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਤਵਾ ਚਮਕ ਜਾਵੇਗਾ।
ਨੰਬਰ 43, ਬੱਚੇ ਦੇ ਪੈਰਾਂ 'ਤੇ ਰੋਜ਼ਾਨਾ ਹਲਕੀ ਜਿਹੀ ਵਿਕਸ ਜ਼ਰੂਰ ਲਗਾਓ। ਇਸ ਤਰ੍ਹਾਂ ਕਰਨ ਨਾਲ ਉਹ ਸਰਦੀ, ਜ਼ੁਕਾਮ ਅਤੇ ਬੁਖਾਰ ਤੋਂ ਬਚੇ ਰਹਿੰਦੇ ਹਨ। ਨੰਬਰ 44, ਸਟੀਲ ਦੇ ਬਰਤਨ ਵਿੱਚ ਦੁੱਧ ਉਬਲਣ ਉੱਤੇ ਦੁੱਧ ਅਕਸਰ ਹੇਠਾਂ ਲੱਗ ਜਾਂਦਾ ਹੈ। ਦੁੱਧ ਉਬਲਣ ਤੋਂ ਪਹਿਲਾਂ ਪਤੀਲੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਦਿਓ। ਪਾਣੀ ਉਬਲਣ ਤੋਂ ਬਾਅਦ ਦੁੱਧ ਪਾ ਕੇ ਉਬਾਲੋ। ਨੰਬਰ 45, ਜਿਹੜੀਆਂ ਔਰਤਾਂ ਆਪਣੀ ਰਸੋਈ ਦੀ ਸੈਲਫ ਨੂੰ ਨਮਕ ਅਤੇ ਮਿੱਠੇ ਸੋਡੇ ਨੂੰ ਪਾਣੀ ਵਿੱਚ ਪਾ ਕੇ ਪੋਚਾ ਲਗਾ ਦਿੰਦੀਆਂ ਹਨ, ਉਹਨਾਂ ਔਰਤਾਂ ਦੀ ਰਸੋਈ ਦੀ ਸੈਲਫ ਬਿਲਕੁਲ ਕੀਟਾਣੂ ਮੁਕਤ ਹੁੰਦੀ ਹੈ ਤੇ ਨਾਲ ਹੀ ਬਿਲਕੁਲ ਚਮਕਦਾਰ ਬਣ ਜਾਂਦੀ ਹੈ। ਨੰਬਰ 46, ਸਾਨੂੰ ਕਦੇ ਵੀ ਆਪਣੀ ਰਸੋਈ ਵਿੱਚ ਮੱਛਰ ਮਾਰਨ ਵਾਲਾ ਤੇ ਕੋਈ ਵੀ ਸਪਰੇਅ ਨਹੀਂ ਛਿੜਕਣੀ ਚਾਹੀਦੀ, ਜਿਸ ਕਾਰਨ ਤੁਸੀਂ ਕਿਸੇ ਭਿਆਨਕ ਹਾਦਸੇ ਦੇ ਸ਼ਿਕਾਰ ਹੋ ਸਕਦੇ ਹੋ। ਨੰਬਰ 47, ਨੱਕ ਵਿੱਚ ਰੋਜ਼ਾਨਾ ਸਰ੍ਹੋਂ ਦਾ ਤੇਲ ਜ਼ਰੂਰ ਪਾਓ। ਇਸ ਨਾਲ ਨਾ ਤਾਂ ਕਦੇ ਸਾਹ ਦੀ ਸਮੱਸਿਆ ਹੋਵੇਗੀ ਤੇ ਨਾ ਹੀ ਕਦੇ ਜ਼ੁਕਾਮ ਦੀ ਸਮੱਸਿਆ ਹੋਵੇਗੀ। ਨੰਬਰ 48, ਰਸਗੁੱਲਾ ਸਪੰਜੀ ਬਣਾਉਣ ਲਈ ਰਸਗੁੱਲੇ ਨੂੰ ਚਾਸ਼ਣੀ ਵਿੱਚ ਪਕਾਉਂਦੇ ਸਮੇਂ ਜਦੋਂ ਰਸਗੁੱਲਾ ਚਾਸ਼ਣੀ ਵਿੱਚ ਫੁੱਲਣ ਲੱਗੇ ਤਾਂ ਇਸ ਵਿੱਚ 1 ਤੋਂ 2 ਚਮਚ ਪਾਣੀ ਪਾ ਦਿਓ। ਇਸ ਨਾਲ ਚੀਨੀ ਦਾ ਸ਼ਰਬਤ ਗਾੜ੍ਹਾ ਨਹੀਂ ਹੋਵੇਗਾ ਤੇ ਰਸਗੁੱਲਾ ਵੀ ਜ਼ਿਆਦਾ ਸਪੰਜੀ ਹੋ ਜਾਵੇਗਾ। ਨੰਬਰ 49, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਚਮਕ ਚਾਹੁੰਦੇ ਹੋ ਤਾਂ ਰੋਜ਼ਾਨਾ ਦੁੱਧ ਵਿੱਚ ਥੋੜ੍ਹਾ ਜਿਹਾ ਗਾਂ ਦਾ ਦੇਸੀ ਘਿਓ ਪੀਣਾ ਸ਼ੁਰੂ ਕਰ ਦਿਓ। ਇਸ ਨਾਲ ਤੁਹਾਡਾ ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਵੇਗਾ, ਜਿਸ ਨਾਲ ਤੁਹਾਡੇ ਚਿਹਰੇ ਉੱਪਰ ਚਮਕ ਆਉਣ ਲੱਗ ਜਾਵੇਗੀ। ਨੰਬਰ 50, ਰਾਤ ਦੇ ਸਮੇਂ ਕਦੇ ਵੀ ਕਿਸੇ ਵੀ ਵਿਅਕਤੀ ਨੂੰ ਆਪਣੇ ਨਹੁੰਆਂ ਨੂੰ ਨਹੀਂ ਕੱਟਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਵਿੱਚ ਫਸੇ ਰਹਿੰਦੇ ਹੋ। ਨੰਬਰ 51, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਦੇ ਛਿਲਕੇ ਉਤਾਰਦੇ ਹੋ ਤਾਂ ਉਹਨਾਂ ਨੂੰ ਕਦੇ ਵੀ ਕੂੜੇ ਵਿੱਚ ਨਾ ਸੁੱਟੋ, ਸਗੋਂ ਘਰ ਵਿੱਚ ਤੁਸੀਂ ਇਹਨਾਂ ਨੂੰ ਡੰਗਰਾਂ ਨੂੰ ਪਾ ਸਕਦੇ ਹੋ ਜਾਂ ਫਿਰ ਇਹਨਾਂ ਦੀ ਖਾਦ ਤਿਆਰ ਕਰਕੇ ਘਰ ਵਿੱਚ ਲੱਗੇ ਫੁੱਲ ਪੌਦਿਆਂ ਵਿੱਚ ਪਾ ਸਕਦੇ ਹੋ। ਇਸ ਨਾਲ ਉਹਨਾਂ ਦੀ ਗਰੋਥ ਬਹੁਤ ਹੀ ਵਧੀਆ ਹੁੰਦੀ ਹੈ। ਨੰਬਰ 52, ਹਰ ਕਿਸਾਨ ਨੂੰ ਆਪਣੇ ਘਰ ਵਿੱਚ ਖਾਦ ਨੂੰ ਤਿਆਰ ਕਰਕੇ ਫਸਲਾਂ ਨੂੰ ਪਾਉਣੀ ਚਾਹੀਦੀ ਹੈ। ਇਸ ਨਾਲ ਉਹ ਫਸਲ ਸਾਡੀ ਸਿਹਤ ਲਈ ਹਾਨੀਕਾਰਕ ਨਹੀਂ ਹੋਵੇਗੀ। ਨੰਬਰ 53, ਜੇਕਰ ਤੁਸੀਂ ਗਲੇ ਦੀ ਸਮੱਸਿਆ ਤੋਂ ਪਰੇਸ਼ਾਨ ਹੋ ਤਾਂ ਦਿਨ ਵਿੱਚ 2-3 ਵਾਰ ਮਲੱਠੀ ਚੂਸ ਲਓ। ਇਸ ਨਾਲ ਤੁਰੰਤ ਗਲਾ ਠੀਕ ਹੋਣ ਲੱਗ ਜਾਵੇਗਾ। ਨੰਬਰ 54, ਜਿਹੜੀਆਂ ਔਰਤਾਂ ਗੁੱਤ ਗੁੰਦ ਕੇ ਰੱਖਦੀਆਂ ਹਨ, ਉਹਨਾਂ ਦੀ ਰੀਸ ਕੋਈ ਵੀ ਕੱਟੇ ਹੋਏ ਵਾਲਾਂ ਵਾਲੀ ਕੁੜੀ ਨਹੀਂ ਕਰ ਸਕਦੀ, ਕਿਉਂਕਿ ਉਹਨਾਂ ਦੀ ਸੁੰਦਰਤਾ ਸਿੰਪਲ ਰਹਿਣ ਵਿੱਚ ਹੀ ਦਿਖਾਈ ਦਿੰਦੀ ਹੈ ਤੇ ਹਰ ਕੋਈ ਇਹਨਾਂ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਵਾਲੀ ਨਿਗਾਹ ਨਾਲ ਦੇਖਦਾ ਹੈ। ਨੰਬਰ 55, ਕੁੰਭ ਰਾਸ਼ੀ ਵਾਲੇ ਵਿਅਕਤੀ ਬਹੁਤ ਹੀ ਭਾਵੁਕ ਹੁੰਦੇ ਨੇ ਤੇ ਹਰ ਇੱਕ ਉੱਪਰ ਜਲਦੀ ਯਕੀਨ ਕਰ ਲੈਂਦੇ ਆ, ਪਰ ਜੇਕਰ ਕੋਈ ਇਹਨਾਂ ਨੂੰ ਲੜਾਈ ਝਗੜਾ ਕਰੇ ਤਾਂ ਇਹ ਬਹੁਤ ਗੁੱਸੇ ਵਿੱਚ ਆ ਜਾਂਦੇ ਨੇ। ਕਈ ਵਾਰ ਇਹ ਗੁੱਸੇ ਵਿੱਚ ਆਪਣਾ ਕੀਮਤੀ ਰਿਸ਼ਤਾ ਵੀ ਤੋੜ ਲੈਂਦੇ ਹਨ। ਨੰਬਰ 56, ਜੇਕਰ ਤੁਹਾਨੂੰ ਸੁਪਨੇ ਵਿੱਚ ਹਾਥੀ ਦਿਖਾਈ ਦੇਵੇ ਤਾਂ ਇਸ ਦਾ ਮਤਲਬ ਤੁਸੀਂ ਬਹੁਤ ਹੀ ਜਲਦੀ ਸਫਲਤਾ ਹਾਸਲ ਕਰਨ ਵਾਲੇ ਹੋ। ਜੇਕਰ ਤੁਸੀਂ ਬਾਂਦਰ ਦੇਖਦੇ ਹੋ ਤਾਂ ਇਹ ਇਸ ਗੱਲ ਦਾ ਸੰਕੇਤ ਹੈ ਕਿ ਤੁਸੀਂ ਨਜ਼ਦੀਕੀ ਰਿਸ਼ਤੇ ਨਾਲ ਲੜਨ ਵਾਲੇ ਹੀ ਹੋ। ਨੰਬਰ 57, ਜਿਹੜੀਆਂ ਔਰਤਾਂ ਦੇ ਪੈਰਾਂ ਉੱਪਰ ਵਾਲ ਹੁੰਦੇ ਹਨ, ਉਹ ਔਰਤਾਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਨੇ। ਉਹ ਆਪਣੇ ਘਰ ਪਰਿਵਾਰ ਦਾ ਨਾਮ ਰੌਸ਼ਨ ਕਰਦੀਆਂ ਨੇ ਤੇ ਨਾਲ ਹੀ ਉਹਨਾਂ ਦੀ ਜੀਵਨ ਵਿੱਚ ਵੀ ਸੁੱਖਾਂ ਭਰਿਆ ਬਤੀਤ ਹੁੰਦਾ ਹੈ।
ਨੰਬਰ 58, ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਉਹ ਪੁੰਨ ਦਾਨ ਤਾਂ ਬਹੁਤ ਕਰਦੇ ਨੇ, ਪਰ ਕਰਨ ਤੋਂ ਬਾਅਦ ਲੋਕਾਂ ਵਿੱਚ ਸੁਣਾਈ ਕਰੀ ਜਾਣਗੇ। ਇਸ ਤਰ੍ਹਾਂ ਕਰਨਾ ਤੁਹਾਡਾ ਪੁੰਨ ਦਾਨ ਕਰਨ ਦਾ ਕੋਈ ਫਾਇਦਾ ਨਹੀਂ। ਨੰਬਰ 59, ਜਿਸ ਦਿਨ ਤੁਹਾਡਾ ਬੱਚਾ ਪੇਪਰ ਦੇਣ ਜਾਵੇ, ਉਸ ਨੂੰ ਉਸ ਦਿਨ ਪਹਿਲਾਂ ਗੁੜ ਖਵਾ ਦਿਓ, ਫਿਰ ਉੱਪਰ ਦੀ ਪਾਣੀ ਪਿਲਾ ਦਿਓ। ਇਸ ਤਰ੍ਹਾਂ ਕਰਨਾ ਉਸਦੇ ਪੇਪਰ ਵਧੀਆ ਹੋਵੇਗਾ ਤੇ ਨਾਲ ਹੀ ਪੇਪਰਾਂ ਵਿੱਚ ਨੰਬਰ ਵੀ ਵਧੀਆ ਆਉਣਗੇ। ਨੰਬਰ 60, ਬੱਚਾ ਜਦੋਂ ਪੇਪਰ ਦੇਣ ਜਾ ਰਿਹਾ ਹੋਵੇ ਤਾਂ ਉਸਦੇ ਮੱਥੇ ਉੱਪਰ ਕੇਸਰ ਲਗਾ ਦਿਓ। ਇਹ ਕੰਮ ਉਸਦੀ ਮਾਂ ਹੀ ਕਰੇ। ਇਸ ਤਰ੍ਹਾਂ ਕਰਨਾ ਬੱਚੇ ਦੇ ਨੰਬਰ ਚੰਗੇ ਆਉਣਗੇ।
ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।